ਕਹਿੰਦੇ ਆ ਕਿ ਪੰਜਾਬ ਦੇ ਵਿੱਚ ਤਕਰੀਬਨ 1158 ਕਿਲੋਮੀਟਰ ਨਵੇਂ ਟਰੈਕ ਵਿਛਾਏ ਜਾ ਰਹੇ ਨੇ। ਉਹਦੇ ਵਿੱਚ ਪੰਜਾਬ ਨੂੰ ਵੀ ਹਿੱਸਾ ਮਿਲਿਆ ਗਿਆ, ਜਿਹੜਾ ਦੇਸ਼ ਦੇ ਵਿੱਚ 1158 ਕਿਲੋਮੀਟਰ ਇਹ ਟਰੈਕ ਵਿਛ ਰਹੇ ਨੇ। ਇਸੇ ਤਰ੍ਹਾਂ ਪਤਾ ਲੱਗਿਆ ਕਿ 5147 ਕਰੋੜ ਦੇ ਪ੍ਰੋਜੈਕਟ ਪੰਜਾਬ ਦੇ ਰੇਲਵੇ ਸਟੇਸ਼ਨ, ਪੰਜਾਬ ਦੀਆਂ ਰੇਲਾਂ ਦਾ ਬਿਜਲੀਕਰਨ, ਨਵੇਂ ਟਰੈਕ, ਜ਼ਮੀਨ ਦੋਜ ਪਾਤ, ਫਲਾਈਓਵਰ, ਇਹ ਰੇਲਵੇ ਦਾ ਹਿੱਸਾ ਹੈ। ਵੱਡੀ ਗੱਲ ਇਹ ਹੈ ਕਿ ਕਿਸੇ ਨੇ ਵੀ ਆਨਾਕਾਨੀ ਨਹੀਂ ਕੀਤੀ। ਬੀਬੀ ਹਰਸਿਮਰਤ ਕੌਰ ਬਾਦਲ ਨੇ ਇਹ ਜ਼ਰੂਰ ਕਿਹਾ ਕਿ ਮੈਂ ਸ਼ਾਮਲ ਹੋਣਾ ਚਾਹੁੰਦੀ ਹਾਂ, ਪਰ ਮੇਰਾ ਘਰ ਦੂਰ ਹੈ, ਆ ਜਾਂਦੇ ਚੰਗੀ ਗੱਲ ਸੀ। ਪੋਲੀਟੀਕਲ ਸਿਸਟਮ ਉਹਨਾਂ ਦਾ ਹੋਰ ਹੈ, ਉਹਨਾਂ ਦੀਆਂ ਨਜ਼ਰਾਂ ਹੋਰ ਪਾਸੇ ਨੂੰ ਨੇ, ਪਰ ਫਿਰ ਵੀ ਜੇ ਪੰਜਾਬ ਦੇ ਮੁੱਦੇ ਦੇ ਉੱਤੇ ਸਾਰੇ ਜਣੇ ਇਕੱਠੇ ਹੋ ਕੇ ਖੜਨ, ਇੱਕ ਚੰਗੀ ਸਮਰੱਥਾ ਬਣ ਜਾਂਦੀ ਹੈ 24 ਮੈਂਬਰ ਪਾਰਲੀਮੈਂਟਾਂ ਦੀ। ਜੇ ਉਹ ਸਾਰੇ ਪੰਜਾਬ ਦੇ ਹਿੱਤਾਂ ਵਾਸਤੇ ਇਕੱਠੇ ਹੋ ਕੇ ਖੜਦੇ ਆ, ਦਿੱਲੀ ਦੇ ਹਿੱਤਾਂ ਵਾਸਤੇ ਇਕੱਠੇ ਹੋ ਕੇ ਖੜਦੇ ਆ, ਤਾਂ ਇਹ ਕਾਫੀ ਚੰਗਾ ਮੰਨਿਆ ਜਾਂਦਾ।
ਇਲਜ਼ਾਮ ਲੱਗ ਰਹੇ ਸੀਗੇ Ravneet Bittu ਦੇ ਉੱਤੇ ਕਿ Ravneet Bittu ਨੂੰ ਰੇਲ ਰਾਜ ਮੰਤਰੀ ਬਣਾਇਆ ਗਿਆ ਹੈ, ਤਾਂ ਉਹ ਵੀ ਬਜਟ ਦੇ ਵਿੱਚ ਕੁਝ ਨਹੀਂ ਕਰ ਸਕੇ। ਕਹਿੰਦੇ ਸੀਗੇ ਮੈਂ ਗੱਲ ਕਰਕੇ ਆਇਆ, ਮੈਂ ਸਾਰਾ ਕੁਝ ਕਰ ਦੂੰਗਾ, ਚੰਗਾ ਪੈਸਾ ਪੰਜਾਬ ਦੇ ਵਿੱਚ ਆ ਜਾਏਗਾ। ਹਾਲਾਂਕਿ ਰੇਲਵੇ ਨੂੰ ਲੈ ਕੇ ਪਹਿਲਾਂ ਵੀ ਪ੍ਰੋਜੈਕਟ ਚੱਲ ਰਹੇ ਨੇ, 30 ਦੇ ਕਰੀਬ ਜਿਹੜੇ ਸਟੇਸ਼ਨ ਨੇ ਉਹਨਾਂ ਦਾ ਪੁਨਰ ਨਿਰਮਾਣ ਹੋ ਰਿਹਾ ਹੈ, ਯਾਨੀ ਕਿ ਉਹਨਾਂ ਦਾ ਸੁਰਜੀਤੀਕਰਨ ਕੀਤਾ ਜਾ ਰਿਹਾ ਹੈ। ਤਾਂ ਇਸੇ ਲੜੀ ਦੇ ਤਹਿਤ ਕਾਫੀ ਜਿਹੜਾ ਬਜਟ ਆ ਉਹ ਰੇਲਵੇ ਵਾਸਤੇ ਨਿਰਧਾਰਤ ਕਰ ਦਿੱਤਾ ਗਿਆ ਹੈ, ਯਾਨੀ ਕਿ ਪੰਜਾਬ ਨੂੰ ਰੇਲਵੇ ਦੇ ਪੱਖੋਂ ਕਾਫੀ ਕੁਝ ਮਿਲਣ ਵਾਲਾ ਹੈ।
ਦੇਖੋ, Ravneet Bittu ਰਾਜ ਮੰਤਰੀ ਨੇ ਇੱਥੋਂ ਦੇ, ਠੀਕ ਕਿਹਾ ਤੁਸੀਂ। ਕਹਿੰਦੇ ਆ ਕਿ ਪੰਜਾਬ ਦੇ ਵਿੱਚ ਤਕਰੀਬਨ 1158 ਕਿਲੋਮੀਟਰ ਨਵੇਂ ਟਰੈਕ ਵਿਛਾਏ ਜਾ ਰਹੇ ਨੇ। ਉਹਦੇ ਵਿੱਚ ਪੰਜਾਬ ਨੂੰ ਵੀ ਹਿੱਸਾ ਮਿਲਿਆ ਗਿਆ, ਜਿਹੜਾ ਦੇਸ਼ ਦੇ ਵਿੱਚ 1158 ਕਿਲੋਮੀਟਰ ਇਹ ਟਰੈਕ ਵਿਛ ਰਹੇ ਨੇ। ਇਸੇ ਤਰ੍ਹਾਂ ਪਤਾ ਲੱਗਿਆ ਕਿ 5147 ਕਰੋੜ ਦੇ ਪ੍ਰੋਜੈਕਟ ਪੰਜਾਬ ਦੇ ਰੇਲਵੇ ਸਟੇਸ਼ਨ, ਪੰਜਾਬ ਦੀਆਂ ਰੇਲਾਂ ਦਾ ਬਿਜਲੀਕਰਨ, ਨਵੇਂ ਟਰੈਕ, ਜ਼ਮੀਨ ਦੋਜ ਪਾਤ, ਫਲਾਈਓਵਰ, ਇਹ ਰੇਲਵੇ ਦਾ ਹਿੱਸਾ ਹੈ। ਇਹ ਵੀ ਪਤਾ ਲੱਗਿਆ ਕਿ ਪੰਜਾਬ ਦੇ 30 ਰੇਲਵੇ ਸਟੇਸ਼ਨ ਜਿਨ੍ਹਾਂ ਦੀ ਕਾਇਆਕਲਪ ਕੀਤੀ ਜਾ ਰਹੀ ਹੈ, ਜਿਹੜਾ ਅੰਮ੍ਰਿਤ ਪ੍ਰੋਗਰਾਮ ਹੈ ਉਹਦੇ ਤਹਿਤ ਅੰਮ੍ਰਿਤ ਸਟੇਸ਼ਨ।
ਔਰ 19,423 ਕਰੋੜ ਦੇ ਪ੍ਰੋਜੈਕਟ ਨੇ Punjab ਨੂੰ 5147 ਕਰੋੜ ਹਿੱਸੇ ਆਇਆ ਹੈ। ਤੇ ਮੇਰਾ ਖਿਆਲ ਹੈ ਇਹਦੇ ਵਿੱਚ Ravneet Bittu ਹੋਰਾਂ ਦਾ ਲਾਜ਼ਮੀ ਯੋਗਦਾਨ ਹੋਵੇਗਾ, ਕਿਉਂਕਿ ਉਸੇ ਮਹਿਕਮੇ ਦੇ ਉਹ ਵਜ਼ੀਰ ਨੇ, ਭਾਵੇਂ ਰਾਜ ਮੰਤਰੀ ਉਹ ਨੇ। ਮੈਂ ਸਮਝਦਾ ਕਿ ਜਿੱਥੇ ਅਸੀਂ Punjab ਵਾਸਤੇ ਇਕੱਠਾ ਕੰਮ ਕਰਨਾ, ਜਿਵੇਂ ਆਪਾਂ ਕੱਲ੍ਹ ਗੱਲ ਕੀਤੀ ਸੀ ਕਿ ਬਿਕਰਮਜੀਤ ਸਿੰਘ ਸਾਹਨੀ ਹੋਰਾਂ ਨੇ ਬਿਨਾਂ ਭੇਦ ਭਾਵ ਦੇ ਪਰਸੋਂ ਸ਼ਾਮ ਨੂੰ ਦਿੱਲੀ ਦੇ ਇੱਕ ਹੋਟਲ ਦੇ ਵਿੱਚ ਇਹ ਸਾਰੇ ਰਾਤਰੀ ਭੋਜ ਤੇ ਸੱਦੇ ਸਨ ਔਰ ਉਹ ਰਾਤਰੀ ਭੋਜ ਤੇ ਸੱਦੇ ਹੋਣ ਕਰਕੇ ਉਹਨਾਂ ਨੇ ਉੱਦਮ ਕੀਤਾ ਸੀ ਕਿ Punjab ਵਾਸਤੇ ਸਾਰੇ ਆਪਾਂ ਇਕਜੁੱਟ ਹੋਈਏ। 7 Punjab ਦੇ ਰਾਜ ਸਭਾ ਦੇ ਮੈਂਬਰ ਨੇ, 13 Punjab ਦੇ ਤੇ 14ਵਾਂ ਚੰਡੀਗੜ੍ਹ ਦਾ ਲੋਕ ਸਭਾ ਦੇ ਮੈਂਬਰ ਨੇ ਤੇ 3 ਰਾਜ ਸਭਾ ਦੇ ਮੈਂਬਰ ਦਿੱਲੀ ਤੋਂ ਨੇ। ਭਾਵ ਇਹ ਕੁੱਲ ਮਿਲਾ ਕੇ 22-23 ਦੇ ਕਰੀਬ ਬਣਦੇ ਨੇ, ਸੋ 24 ਦੇ ਕਰੀਬ ਬਣਦੇ ਨੇ। ਤੇ ਚੰਗੀ ਗੱਲ ਹੈ ਜੇ ਇਕੱਠੇ ਹੋ ਕੇ ਚੱਲਣ। ਕਹਿੰਦੇ ਆ ਕਿ ਵੱਡੀ ਗੱਲ ਇਹ ਹੈ ਕਿ ਕਿਸੇ ਨੇ ਵੀ ਆਨਾਕਾਨੀ ਨਹੀਂ ਕੀਤੀ। ਬੀਬੀ ਹਰਸਿਮਰਤ ਕੌਰ ਬਾਦਲ ਨੇ ਇਹ ਜ਼ਰੂਰ ਕਿਹਾ ਕਿ ਮੈਂ ਸ਼ਾਮਲ ਹੋਣਾ ਚਾਹੁੰਦੀ ਹਾਂ, ਪਰ ਮੇਰਾ ਘਰ ਦੂਰ ਹੈ, ਆ ਜਾਂਦੇ ਚੰਗੀ ਗੱਲ ਸੀ। ਪੋਲੀਟੀਕਲ ਸਿਸਟਮ ਉਹਨਾਂ ਦਾ ਹੋਰ ਹੈ, ਉਹਨਾਂ ਦੀਆਂ ਨਜ਼ਰਾਂ ਹੋਰ ਪਾਸੇ ਨੂੰ ਨੇ, ਪਰ ਫਿਰ ਵੀ ਜੇ Punjab ਦੇ ਮੁੱਦੇ ਦੇ ਉੱਤੇ ਸਾਰੇ ਜਣੇ ਇਕੱਠੇ ਹੋ ਕੇ ਖੜਨ, ਇੱਕ ਚੰਗੀ ਸਮਰੱਥਾ ਬਣ ਜਾਂਦੀ ਹੈ 24 ਮੈਂਬਰ ਪਾਰਲੀਮੈਂਟਾਂ ਦੀ, ਜੇ ਉਹ ਸਾਰੇ Punjab ਦੇ ਹਿੱਤਾਂ ਵਾਸਤੇ ਇਕੱਠੇ ਹੋ ਕੇ ਖੜਦੇ ਆ, ਦਿੱਲੀ ਦੇ ਹਿੱਤਾਂ ਵਾਸਤੇ ਇਕੱਠੇ ਹੋ ਕੇ ਖੜਦੇ ਆ, ਤਾਂ ਇਹ ਕਾਫੀ ਚੰਗਾ ਮੰਨਿਆ ਜਾਂਦਾ। ਰੇਲ ਦੇ ਵਿੱਚੋਂ Punjab ਨੂੰ ਜੇ 5147 ਕਰੋੜ ਪ੍ਰਾਪਤ ਹੋਇਆ, ਇਹ ਇੱਕ ਚੰਗੀ ਗੱਲ ਮੰਨੀ ਜਾ ਸਕਦੀ ਹੈ। ਜਿੰਨਾ ਰੇਲ ਦਾ ਪਸਾਰ ਹੋਵੇਗਾ, ਅਜੇ ਇਹ ਨਹੀਂ ਪਤਾ ਲੱਗਿਆ ਮੈਨੂੰ ਕਿ ਜਿਹੜਾ ਡਾਕਟਰ ਧਰਮਵੀਰ ਗਾਂਧੀ ਦਾ ਵੱਡਾ ਡ੍ਰੀਮ ਪ੍ਰੋਜੈਕਟ ਹੈ ਰਾਜਪੁਰੇ ਨੂੰ ਚੰਡੀਗੜ੍ਹ ਨਾਲ ਜੋੜਨਾ, ਉਹਦੇ ਵਿੱਚ ਉਹਦੇ ਲਈ ਕੁਛ ਨਾ ਕੁਛ ਇਹਦੇ ਵਿੱਚ ਹੈ ਜਾਂ ਨਹੀਂ, ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।